ਤੇ ਆਹ ਜਿਹੜੇ ਮਣਕਿਆਂ ਨੂੰ ਦੱਬ ਆ ਗਈ ਆ। ਕਹਿੰਦਾ ਸੀ ਰੋਜ਼ ਦਾ 1000 ਰੁਪਈਆ ਲਾਊਂਗਾ ਟੈਂਚੀ ਵਾਲਾ। ਲੱਕ ਦੇ ਹੱਥੋਂ ਨਾ ਬੈਠਾ, ਬਾਂਹ ਵੀ ਨਹੀਂ ਕੰਮ ਕਰਦੀ, ਲੰਮੇ ਪੈ ਕੇ ਸਿਰ ਵਾਹ ਲੈਂਦੀ ਹਾਂ ਅਤੇ ਉਹ ਕਹਿੰਦੇ ਵੀ ਪਲੇਟ ਪਾਓ।
ਹਾਂਜੀ। ਕਿੰਨੇ ਸਾਲ ਹੋ ਗਏ ਤੁਹਾਨੂੰ ਇੱਦਾਂ ਮੰਜੇ 'ਤੇ ਪਿਆਂ ਨੂੰ?
ਆ ਜਦੋਂ ਦੀ ਮੇਰੀ 2 ਮਹੀਨੇ ਹੋ ਗਏ ਬਾਂਹ ਟੁੱਟ ਗਈ, ਮੈਨੂੰ ਇਹ ਵੀ ਮੁਸ਼ਕਲ ਹੋ ਗਿਆ, ਯਾਨੀ ਕਿ ਮਤਲਬ ਘਰ ਦੀ ਨੂੰ ਵੀ ਸਾਂਭਣਾ ਮੁਸ਼ਕਲ ਹੋ ਗਿਆ, ਮੈਨੂੰ ਆਪਣਾ ਵੀ ਮੁਸ਼ਕਲ ਹੋ ਗਿਆ। ਮੁੰਡੇ ਦੇ ਗਾੜੀ ਦੋ ਬੱਚੇ ਆ, ਉਹ ਅੱਡ ਹੀ ਆ ਕਿ ਮਤਲਬ ਯਾਨੀ ਕਿ 10,000 ਰੁਪਈਆ ਤਨਖਾਹ ਲੈਂਦਾ ਵਾ ਅਤੇ ਉਹ ਅੱਡ ਹੀ ਆ, ਮਤਲਬ ਉਹ ਯਾਨੀ ਕਿ ਸਾਡਾ ਕੋਈ ਖਰਚਾ ਖੁਰਚਾ ਨਹੀਂ, ਮਤਲਬ ਲੈਣ ਦੇਣ ਨਹੀਂ ਹੈਗਾ ਉਹਦਾ ਕੋਈ ਮਤਲਬ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਅੱਜ ਅਸੀਂ ਜੰਡਿਆਲਾ ਗੁਰੂ ਦੇ ਸ਼ੇਖੂਪੁਰਾ ਮੁਹੱਲੇ ਵਿੱਚ ਜਿਹੜਾ ਕਿ ਪਟਵਾਰਖਾਨਾ ਰੋਡ 'ਤੇ ਆਏ ਹੋਏ ਹਾਂ ਔਰ ਇੱਥੇ ਇੱਕ ਬੀਬੀ ਮਨਜੀਤ ਕੌਰ ਜੀ ਨਾਲ ਤੁਹਾਨੂੰ ਰੂਬਰੂ ਕਰਾਉਂਦੇ ਹਾਂ, ਜਿਹੜੇ ਕਿ ਵਿਚਾਰੇ ਪਿਛਲੇ 9 ਸਾਲਾਂ ਤੋਂ ਮੰਜੇ 'ਤੇ ਪਏ ਆ। ਕਾਰਨ ਕੀ ਹੋਇਆ ਕਿ ਉਹਨਾਂ ਦਾ ਚੂਲਾ ਟੁੱਟਾ ਹੋਇਆ ਵਾ ਔਰ ਕਿੰਨੀ ਬਦਨਸੀਬੀ ਕਹਿ ਸਕਦੇ ਹਾਂ ਕਿ ਉਹਨਾਂ ਦੇ ਤੇ ਵਿਚਾਰੇ, ਉਹ ਤੇ ਵਿਚਾਰੇ 9 ਸਾਲ ਤੋਂ ਮੰਜੇ 'ਤੇ ਪਏ ਹੀ ਪਏ ਆ। ਉਹਨਾਂ ਦੇ ਜਿਹੜੇ ਘਰ ਵਾਲੇ ਆ, ਉਹਨਾਂ ਵਿਚਾਰਿਆਂ ਦੀ ਵੀ, ਜਿਹੜੇ ਵਿਚਾਰੇ ਕੁਛ ਨਾ ਕੁਛ ਕਮਾ ਕੇ ਲਿਆਉਂਦੇ ਸੀ ਅਤੇ ਚਲੋ ਘਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਚਲਾਈ ਜਾਂਦੇ ਸੀ, ਉਹਨਾਂ ਦੀ ਵੀ ਬਾਂਹ ਟੁੱਟ ਗਈ ਆ। ਹੁਣ ਅਜਿਹੇ ਹਾਲਾਤ ਬਣ ਗਏ ਆ ਕਿ ਇਹਨਾਂ ਨੂੰ ਕੋਈ ਵਿਚਾਰਿਆਂ ਨੂੰ ਕਮਾ ਕੇ ਲਿਆ ਕੇ ਦੇਣ ਵਾਲਾ ਨਹੀਂ ਹੈਗਾ। ਇਹਨਾਂ ਦਾ ਬੱਚਾ ਜ਼ਰੂਰ ਹੈਗਾ, ਇੱਕ ਬੇਟਾ ਹੈਗਾ ਵਾ, ਪਰ ਉਹ ਅੱਡ ਬਾਹਰ ਆ, ਉਹਦਾ ਆਪਣਾ ਹੀ ਗੁਜ਼ਾਰਾ ਚੱਲਦਾ ਵਾ। ਉਹਦੇ ਦੋ ਤਿੰਨ ਬੱਚੇ ਆ, ਉਹ ਵੀ ਦਿਹਾੜੀ ਧੱਪਾ ਕਰਕੇ ਉਹਦਾ ਆਪਣਾ ਹੀ ਮਤਲਬ ਗੁਜ਼ਾਰਾ ਚਲਾ ਰਿਹਾ ਵਾ। ਔਰ ਇਹਨਾਂ ਵਿਚਾਰਿਆਂ ਦੀ ਜੇ ਹਾਲਤ ਵੇਖੀਏ ਤਾਂ ਬਹੁਤ ਹਾਲਤ ਇਹਨਾਂ ਦੀ ਮਾੜੀ ਆ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ, ਕੀ ਕੀ ਤੁਹਾਡੇ ਨਾਲ ਇਹ ਭਾਣਾ ਵਾਪਰਿਆ ਸਾਰਾ ਜਰਾ ਦੱਸਿਓ ਜਰਾ ਸਾਡੇ ਦਰਸ਼ਕਾਂ ਨੂੰ।
ਇਹ ਭਾਈ ਅਸੀਂ ਦਵਾਈ ਲੈਣ ਗਏ ਹਾਂ ਟੈਂਪੂ 'ਤੇ ਅਤੇ ਉੱਥੇ ਡਿੱਗ ਪਏ ਹਾਂ ਅਤੇ ਉੱਥੇ ਮੇਰਾ ਚੂਲਾ ਟੁੱਟ ਗਿਆ।
ਕਿੰਨੇ ਚਿਰ ਦੀ ਗੱਲ ਹੈ?
ਅਤੇ ਇਹ ਜਦੋਂ ਲੋਕਡਾਊਨ ਲੱਗਾ ਉਦੋਂ ਦੀ ਗੱਲ ਆ। ਅਤੇ ਬਿਆਸੋਂ ਕਰਾਇਆ ਇਲਾਜ ਅਤੇ ਫਿਰ ਟੁੱਟ ਗਿਆ।
ਅੱਛਾ ਜੀ।
ਫਿਰ ਇੱਦਾਂ ਫੜ ਤੜ ਕੇ ਵਿਆਜੀ 10 ਰੁਪਈਆਂ 'ਤੇ ਅਤੇ ਫਿਰ 1.5 ਲੱਖ ਰੁਪਈਆ ਫਿਰ ਲੱਗ ਗਿਆ, 2 ਲੱਖ ਹੀ ਲੱਗ ਗਿਆ। ਅਤੇ ਉਹ ਹੁਣ ਸਾਡਾ ਥਾਂ ਗਹਿਣੇ ਪਿਆ ਵਾ ਅਤੇ ਉਹ ਕਹਿੰਦੇ ਆ ਵੀ ਥੋੜ੍ਹੇ ਬਹੁਤੇ ਦਿਓ ਅਤੇ ਆਪ ਵੀ ਨਹੀਂ ਰਾਜੀ ਹੋਏ। ਜੇ ਹੋਇਆ ਨਾ ਰਾਟ ਅਤੇ ਪਲੇਟ ਪਈ ਆ, ਮਾੜਾ ਮੋਟਾ ਤੁਰਨ ਲੱਗੇ ਅਤੇ ਅੰਦਰ ਨਹਾਉਣ ਲੱਗੇ ਉੱਥੋਂ ਡਿੱਗ ਪਈ ਅਤੇ ਆਹ ਜਿਹੜੇ ਮਣਕਿਆਂ ਨੂੰ ਦੱਬ ਆ ਗਈ ਆ। ਕਹਿੰਦਾ ਸੀ ਰੋਜ਼ ਦਾ 1000 ਰੁਪਈਆ ਲਾਊਂਗਾ ਟੈਂਚੀ ਵਾਲਾ ਅਤੇ 15 ਦਿਨ ਰੱਖੂ, ਅਤੇ ਮੇਰੇ ਕੋਲ ਪੈਸੇ ਨਹੀਂ ਹੈਗੇ ਅਤੇ ਮੈਂ ਦਾਖਲ ਨਹੀਂ ਹੋਈ।
ਅੱਛਾ ਜੀ।
ਅਤੇ ਇੱਥੋਂ ਦਵਾਈ ਦਵੂਈ ਲੈ ਆਈਦੀ ਅਤੇ ਇੱਥੋਂ ਖਾ ਲਈਦੀ ਆ ਅਤੇ ਬੜੀ ਮੁਸੀਬਤ ਪਈ, ਨਾ ਉੱਠਿਆ ਹੀ ਜਾਂਦਾ, ਲੱਕ ਦੇ ਹੱਥੋਂ ਨਾ ਬੈਠਾ, ਬਾਂਹ ਵੀ ਨਹੀਂ ਕੰਮ ਕਰਦੀ, ਲੰਮੇ ਪੈ ਕੇ ਸਿਰ ਵਾਹ ਲੈਂਦੀ ਹਾਂ ਅਤੇ ਆਹ ਬਾਂਹ 'ਚ ਪਲੇਟ ਪੈਣੀ ਹੈ ਅਤੇ ਉਹ ਕਹਿੰਦੇ ਵੀ ਪਲੇਟ ਪਾਓ।
ਹਾਂਜੀ।
ਅਤੇ ਇਸ ਕਰਕੇ ਆਹ ਬਾਂਹ ਉੱਕਾ ਨਹੀਂ ਤਾਂ ਹੁੰਦੀ ਆ ਵੀ ਇੱਦਾਂ ਰਹਿੰਦੀ ਆ।
ਜਿਸ ਤਰ੍ਹਾਂ ਹੁਣ ਤੁਹਾਡੇ ਘਰ ਵਾਲੇ ਦੀ ਵੀ ਬਾਂਹ ਟੁੱਟ ਗਈ ਤੇ ਫਿਰ ਕਿੱਦਾਂ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚਲਾਉਂਦੇ ਜੀ?
ਅਸੀਂ ਫਿਰ ਇੱਦਾਂ ਹੀ ਮੰਗ ਮੁੰਗ ਕੇ ਵਿਚਾਰਾ ਲੈ ਆਉਂਦਾ ਅਤੇ ਬਾਬੇ ਨਾਲ ਰੋਟੀ ਲੈ ਆਈਦੀ। ਉਹ ਮੇਰੇ ਭੈਣ ਭਰਾ ਦੇ ਜਾਂਦੇ 15 ਦਿਨੀ, ਦਹੀਂ ਦੇਣੀ 500 400, ਅਤੇ ਲੋਕੇ ਆ ਗੁਆਂਢੀਆਂ ਨੇ ਵੀ ਥੋੜ੍ਹਾ ਬਹੁਤਾ ਕੀਤਾ ਹੈ ਆਸਰਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਦਾਂ ਮੰਜੇ 'ਤੇ ਪਿਆਂ ਨੂੰ?
ਇਹ ਮੇਰਾ ਚੂਲਾ ਟੁੱਟੇ ਨੂੰ 9 ਸਾਲ ਹੋ ਗਏ।
ਅੱਛਾ ਜੀ।
ਅਤੇ ਹੁਣ ਜੇ ਆਹ ਲੱਕ ਨੂੰ 1.5 ਸਾਲ ਹੋ ਗਿਆ ਵਾ।
ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ ਸੰਸਥਾਵਾਂ ਨੂੰ?
ਅਸੀਂ ਕਹਿੰਦੇ ਵੀ ਸਾਡੀ ਥੋੜ੍ਹੀ ਬਹੁਤੀ ਮਦਦ ਕੀਤੀ ਜਾਵੇ ਅਤੇ ਚਲੋ ਜੋ ਕਿਸੇ ਕੋਲ ਕੋਈ ਸਰਦਾ ਬਣਦਾ ਵਾ ਕੋਈ ਇਹਦੇ 'ਤੇ ਮੇਰੀ ਬਾਂਹ ਵੀ ਠੀਕ ਹੋ ਜੇ ਅਤੇ ਲੱਕ ਵੀ ਹੋ ਜੇ।
ਠੀਕ ਹੈ ਜੀ। ਇਹ ਸਨ ਮਨਜੀਤ ਕੌਰ ਜੀ ਔਰ ਇਹਨਾਂ ਦੇ ਪਤੀ ਵੀ ਮੇਰੇ ਕੋਲ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਭਾਈ, ਕੀ ਨਾਂ ਤੁਹਾਡਾ?
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ ਜੀ, ਤੁਹਾਡੀ ਬਾਂਹ ਕਦੋਂ ਦੀ ਟੁੱਟੀ ਆ?
ਇਹ ਬਾਂਹ ਨੂੰ ਮੇਰੇ 2 ਮਹੀਨੇ ਹੋ ਗਏ ਜੀ।
ਅਤੇ ਉਸ ਤੋਂ ਪਹਿਲਾਂ ਕੀ ਕਾਰੋਬਾਰ ਕਰਦੇ ਹੋ?
ਪਹਿਲਾਂ ਮੈਂ ਗੱਡੀਆਂ ਲਾਉਂਦਾ ਸਰੀਏ ਦੀਆਂ ਜੀ।
ਅੱਛਾ ਜੀ।
ਹਾਂਜੀ, ਸਰੀਏ ਦੀਆਂ ਗੱਡੀਆਂ ਲਾਉਂਦਾ, ਚੰਗਾ ਗੁਜ਼ਾਰਾ ਸੀ ਮੇਰਾ, 700-800 ਰੁਪਈਆ ਮੇਰਾ ਬਣ ਜਾਂਦਾ ਸੀ ਅਤੇ ਗੱਡੀ ਲਾ ਕੇ ਆਣ ਕੇ ਮੈਂ ਆਪਣੀ ਨਾਲ ਦੀ ਨੂੰ ਸਾਂਭਦਾ ਰਹਿੰਦਾ ਸੀ ਅਤੇ ਮਤਲਬ ਕੋਈ ਨਵਾਲ ਧਵਾਲ ਕੋਈ ਸੌ ਮਤਲਬ ਯਾਨੀ ਕਿ ਇਹਦਾ ਮਤਲਬ ਕਰਦਾ ਹੈ। ਅੱਜ ਜਦੋਂ ਦੀ ਮੇਰੀ 2 ਮਹੀਨੇ ਹੋ ਗਏ ਬਾਂਹ ਟੁੱਟ ਗਈ, ਮੈਨੂੰ ਇਹ ਵੀ ਮੁਸ਼ਕਿਲ ਹੋ ਗਿਆ, ਯਾਨੀ ਕਿ ਮਤਲਬ ਘਰ ਦੀ ਨੂੰ ਵੀ ਸਾਂਭਣਾ ਮੁਸ਼ਕਿਲ ਹੋ ਗਿਆ, ਮੈਨੂੰ ਆਪਣਾ ਵੀ ਮੁਸ਼ਕਿਲ ਹੋ ਗਿਆ, ਕਿਉਂਕਿ ਭੈਣ ਭਰਾਵਾਂ ਨੇ ਮੈਨੂੰ ਇੱਥੇ ਤਾਂ ਮੰਗ ਤੰਗ ਕੇ ਟਾਈਮ ਪਾਸ ਕੀਤਾ, ਮੇਰੀ ਬਾਂਹ ਬਣਾਈ। ਮੇਰੇ ਕੋਲ ਇੰਨੀ ਪਹੁੰਚ ਨਹੀਂ ਸੀ, ਕਿਉਂਕਿ ਜਿੱਥੇ ਮੈਨੂੰ ਖੜਿਆ ਸੀ ਉੱਥੇ 60-65 ਹਜ਼ਾਰ ਰੁਪਈਆ ਦੱਸਦੇ ਸੀ, ਮੇਰੇ ਕੋਲ ਇੰਨੀ ਪਹੁੰਚ ਨਹੀਂ ਹੈਗੀ। ਮੈਂ ਇਹ ਕਰਕੇ ਫਿਰ ਮੁੜ ਕੇ ਬਾਅਦ 'ਚ ਇਹਨਾਂ ਭੈਣ ਭਰਾਵਾਂ ਨੇ ਇਕੱਠਿਆਂ ਕੁੱਠਿਆਂ ਕਰਕੇ ਮੇਰੀ ਬਾਂਹ ਬਣਾਈ। ਬਾਂਹ ਬਣਾ ਕੇ ਮਤਲਬ ਯਾਨੀ ਕਿ ਤਾਂ ਟਾਈਮ ਪਾਸ ਕੀਤਾ ਅਤੇ ਪੱਟੀਆਂ ਪੁੱਟੀਆਂ ਹੁਣ ਕਰਾਉਣ ਡੇ। ਹੁਣ ਮਤਲਬ ਯਾਨੀ ਕਿ ਸਾਡੀ ਬਹੁਤ ਦਿੱਕਤ ਮਾੜੀ ਆ ਵੀ ਮਤਲਬ ਇਹ ਵੇਲੇ ਸਾਡੇ ਡੱਬਿਆਂ ਦੇ ਵਿੱਚ ਖੰਡ ਵੀ ਹੈ ਨਹੀਂ, ਇਹੋ ਇੰਨੀ ਮੁਸ਼ਕਿਲ ਆ ਗਈ ਸਾਨੂੰ ਵੀ ਹੁਣ ਅਸੀਂ ਚਾਹ ਵੀ ਕਿਸੇ ਵੇਲੇ ਲੂਣ ਵਾਲੀ ਪੀਂਦੇ ਹਾਂ। ਚਲੋ ਫੁਲਕਾ ਅਸੀਂ ਬਾਬੇ ਹੰਦਾਲੋਂ ਲਿਆ ਕੇ ਟਾਈਮ ਪਾਸ ਕਰ ਲੈਂਦੇ, ਰਾਤ ਨੂੰ ਲੈ ਆਈਦਾ, ਹੁਣ ਦਿਨੇ ਖਾ ਲੈਣਾ, ਸ਼ਾਮਾਂ ਨੂੰ ਫੇਰ ਲੈ ਕੇ ਆਉਣਾ। 2 ਮਹੀਨੇ ਹੋ ਗਏ ਸਾਨੂੰ ਇਸ ਤਰ੍ਹਾਂ ਹੀ ਅਸੀਂ ਟਾਈਮ ਪਾਸ ਕਰਨ ਡਏ ਹਾਂ।
ਪਿਛਲੇ 9 ਸਾਲਾਂ ਤੋਂ ਫਿਰ ਤੁਸੀਂ ਸਾਂਭਦੇ ਆ ਰਹੇ ਆਪਣੇ ਘਰਦਿਆਂ ਨੂੰ?
ਹਾਂਜੀ, ਇਹਨੂੰ ਤਾਂ 9 ਸਾਲਾਂ ਤੋਂ ਅਸੀਂ ਸਾਂਭ, ਮੈਂ ਬਸ ਦੇ ਮੈਂ ਹੀ ਸਿਰ ਵਾਹੁੰਦਾ, ਮੈਂ ਹੀ ਨਵਾਲਦਾ ਧਵਾਲਦਾ, ਮਤਲਬ ਯਾਨੀ ਕਿ ਮੈਂ ਹੀ ਇਹਨੂੰ ਆਣ ਕੇ ਸਾਂਭਦਾ ਸੀ। ਆਣ ਕੇ ਯਾਨੀ ਕਿ ਗੱਡੀ ਲਾ ਕੇ ਆਣ ਕੇ 3-4 ਘੰਟੇ ਲੱਗਦੇ ਗੱਡੀ ਨੂੰ ਲਾ ਕੇ ਆਣ ਕੇ ਅਤੇ ਫਿਰ ਮੈਂ ਇਹਨੂੰ ਸਾਂਭਦਾ ਸੀ।
ਇਹ ਤੁਹਾਡੀ ਬਾਂਹ ਕਿੱਦਾਂ ਟੁੱਟੀ ਸੀ?
ਇਹ ਬਾਂਹ ਟੁੱਟੀ ਜੀ, ਇਸ ਤਰ੍ਹਾਂ ਦੇ ਨਵਾਲਣ ਡਿਆ ਸੀ ਆਣ ਕੇ, ਗੱਡੀ ਆਣ ਕੇ ਲਾਹੁਣ ਡਿਆ ਸੀ ਅਤੇ ਲਾ ਕੇ ਆਣ ਕੇ ਅਤੇ ਨਵਾਲਣ ਡਿਆ ਸੀ, ਗਰਮੀ ਹੈਗੀ, ਇਸ ਤਰ੍ਹਾਂ ਡਿੱਗ ਪਈ, ਡਿੱਗਣ ਕਰਕੇ ਅਤੇ ਇਹਦੀ ਵਜਨ ਦੇ ਪੈਣ ਕਰਕੇ ਮੇਰੀ ਬਾਂਹ ਟੁੱਟ ਗਈ ਨਾਲ।
ਨਹੀਂ, ਜਦੋਂ ਤੇ ਮਤਲਬ ਤੁਸੀਂ ਠੀਕ ਠਾਕ ਹੋ, ਜਦੋਂ ਬਾਂਹ ਤੁਹਾਡੀ ਸਹੀ ਸੀ ਉਦੋਂ ਤਾਂ ਤੁਸੀਂ ਇਹਨਾਂ ਨੂੰ ਚੁੱਕ ਚੱਕ ਲੈਂਦੇ ਹੋ, ਅਤੇ ਹੁਣ ਫਿਰ ਜਦੋਂ ਬਾਂਹ ਤੁਹਾਡੀ ਵੀ ਟੁੱਟੀ ਆ ਤਾਂ ਫਿਰ ਕਿਸ ਤਰ੍ਹਾਂ ਹੁਣ ਕਿੱਦਾਂ ਸੰਭਾਲਦੇ ਜੇ?
ਹਾਂਜੀ। ਇਹਨੂੰ ਬੜਾ ਬੜਾ ਮੁਸ਼ਕਿਲ ਹੈ ਜੀ। ਵੇਖੋ ਤੇ ਇਹਦੀ ਹਾਲਤ ਕੀ ਹੈ, ਵੇਖੋ ਇਹਦੇ ਹਿਸਾਬ ਨਾਲ ਕੱਪੜੇ ਇਹਦੇ ਬਦਲੇ ਨਹੀਂ ਜਾਂਦੇ ਮੇਰੇ ਕੋਲ, ਬੜਾ ਮੁਸ਼ਕਿਲ ਯਾਨੀ ਕਿ ਬਹੁਤ ਦਿੱਕਤ ਮਾੜੀ ਆ ਕਿ ਯਾਨੀ ਕਿ ਮਤਲਬ ਕਦੀ ਮੈਨੂੰ ਇਸ ਤਰ੍ਹਾਂ ਦੀ ਰਹਿਣ ਹੀ ਨਹੀਂ ਦਿੱਤਾ, ਸਾਡੇ ਕੱਪੜੇ ਧੋਣ ਵਾਲੇ ਇਸ ਤਰ੍ਹਾਂ ਮਤਲਬ ਬਹੁਤ ਦਿੱਕਤ ਸਾਨੂੰ ਯਾਨੀ ਕਿ ਮਤਲਬ ਆਉਣ ਡਈ ਹੈ।
ਅਤੇ ਬੱਚਾ ਸਾਡਾ ਦੋ ਬੱਚੇ ਆ ਜੀ, ਗੁੱਡੀ ਵਿਆਹੀ ਆ ਅਤੇ ਮਤਲਬ ਜਿਹੜਾ ਮੁੰਡਾ ਵਾ, ਮੁੰਡੇ ਦੇ ਗਾੜੀ ਦੋ ਬੱਚੇ ਆ, ਉਹ ਅੱਡ ਹੀ ਆ ਕੇ ਮਤਲਬ ਯਾਨੀ ਕਿ 10,000 ਰੁਪਈਆ ਤਨਖਾਹ ਲੈਂਦਾ ਵਾ ਅਤੇ ਉਹ ਅੱਡ ਹੀ ਆ, ਮਤਲਬ ਉਹ ਯਾਨੀ ਕਿ ਸਾਡਾ ਕੋਈ ਖਰਚਾ ਖੁਰਚਾ ਨਹੀਂ, ਮਤਲਬ ਲੈਣ ਦੇਣ ਨਹੀਂ ਹੈਗਾ ਉਹਦਾ ਕੋਈ ਮਤਲਬ।
ਕਿੰਨੇ ਬੱਚੇ ਕਿੰਨੇ ਤੁਹਾਡੇ? ਅੱਛਾ ਜੀ, ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਤੁਸੀਂ ਸਮਾਜ ਸੇਵੀ ਸੰਸਥਾਵਾਂ ਨੂੰ?
ਮੰਗ ਅਸੀਂ ਪੰਜਾਬ ਸਮਾਜ ਸੇਵਾ ਕਰਦੇ ਵੀ ਸਾਡੀ ਮਦਦ ਕੀਤੀ ਜਾਵੇ, ਕਿਸ ਤਰ੍ਹਾਂ ਜਿੰਨੀ ਵੀ ਹੋ ਸਕਦੀ ਸਾਡੀ ਮਦਦ ਕਰੋ ਅਤੇ ਅਸੀਂ ਮਤਲਬ ਯਾਨੀ ਕਿ ਜ਼ਿਆਦਾ ਸਾਡਾ ਮੰਦਾ ਹਾਲ ਯਾਨੀ ਕਿ ਮਤਲਬ।
ਠੀਕ ਹੈ ਜੀ।
ਹਾਂਜੀ।
ਸਾਡੇ ਕੋਲ ਇੱਥੇ ਮਹੱਲਾ ਵਾਸੀ ਵੀ ਮੇਰੇ ਲਾਗੇ ਮੌਜੂਦ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਦਲਬੀਰ ਸਿੰਘ ਜੀ ਮੇਰਾ ਨਾਮ ਜੀ।
ਦਲਬੀਰ ਸਿੰਘ ਜੀ, ਕੀ ਇਹਨਾਂ ਦੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ, ਕੀ ਪ੍ਰੋਬਲਮ ਇਹਨਾਂ ਦੀ ਚੱਲ ਰਹੀ ਹੈ?
ਪ੍ਰੋਬਲਮ ਤਾਂ ਇਹਨਾਂ ਦੀ ਬਹੁਤ ਜ਼ਿਆਦਾ ਚੱਲਣ ਡਈ ਹੈ ਜੀ। ਉਹਨਾਂ ਦੇ 9 ਸਾਲ ਤੋਂ ਇਹਨਾਂ ਦੀ ਘਰ ਦੀ ਦਾ ਚੂਲਾ ਟੁੱਟਾ ਵਾ ਅਤੇ ਉਹਨਾਂ ਕੋਲ ਵੀ ਵੋਕਰ ਨਾਲ ਤੁਰਿਆ ਜਾਂਦਾ ਵਾ, ਆਪਣੇ ਬਾਥਰੂਮ ਵੀ ਵੋਕਰ ਨਾਲ ਹੀ ਜਾਂਦੇ ਆ ਅਤੇ ਨਾ ਤਾਂ ਉਹਨਾਂ ਦੀ ਰੋਟੀ ਬਣਾਈ ਜਾਂਦੀ ਉਹਨਾਂ ਕੋਲ, ਨਾ ਉਹਨਾਂ ਕੋਲ ਕੱਪੜੇ ਧੋਪਦੇ ਆ। ਅਤੇ ਇਹ ਭਾਈ ਸਾਹਿਬ ਆ ਅਤੇ ਇਹਨਾਂ ਦੀ ਵੀ ਬਾਂਹ ਟੁੱਟ ਗਈ ਆ, ਮਤਲਬ ਮਹੀਨਾ 2 ਮਹੀਨੇ ਹੋ ਗਏ ਆ ਅਤੇ ਨਾ ਤਾਂ ਇਹਨਾਂ ਕੋਲ ਕੋਈ ਕੰਮ ਹੁੰਦਾ ਵਾ ਅਤੇ ਉਲਟਾ ਅੱਗੇ ਸਾਂਭ ਲੈਂਦੇ ਸੀ ਚਲੋ ਉਹਨਾਂ ਨੂੰ, ਹੁਣ ਇਹਨਾਂ ਦੀ ਬਾਂਹ ਟੁੱਟ ਗਈ ਹੈ, ਨਾ ਇਹ ਖੁਦ ਆਪ ਨੂੰ ਸੰਭਾਲਣ ਕਿ ਉਹਨਾਂ ਨੂੰ ਸੰਭਾਲਣ, ਖੁਦ ਉਹ ਵੋਕਰ ਨਾਲ ਤੁਰਨ ਡਈ ਵਿਚਾਰੀ। ਅਤੇ ਰੋਟੀ ਪਾਣੀ ਜਦੋਂ ਮਤਲਬ ਵੀ ਬੰਦਾ ਘਰ ਦਾ ਮੁਖੀ ਬਹਿ ਗਿਆ ਤਾਂ ਰੋਟੀ ਪਾਣੀ ਕਿੱਥੋਂ ਚੱਲਣਾ, ਅਤੇ ਉਹਦੇ ਕਾਰਨ ਫਿਰ ਇਹਨਾਂ ਦੇ ਘਰ 'ਚ ਗਰੀਬੀ ਬਹੁਤ ਜ਼ਿਆਦਾ ਚਲੋ ਆ ਗਈ, ਰੱਬ ਕਿਸੇ ਦੇ ਘਰ 'ਚ ਨਾ ਪਾਵੇ। ਆਪਣਾ ਗੁਰਦੁਆਰਾ ਸਾਹਿਬ ਇੱਥੇ ਹੈਗਾ, ਗੁਰਦੁਆਰਾ ਬਾਬਾ ਹੰਦਾਲ ਸਾਹਿਬ ਜੀ ਜੰਡਿਆਲਾ ਗੁਰੂ, ਉੱਥੋਂ ਇਹ ਰੋਟੀ ਲਿਆ ਕੇ ਰਾਤ ਵੀ ਅਤੇ ਸਵੇਰੇ ਵੀ ਖਾਂਦੇ ਆ ਅਤੇ ਆਪਣਾ ਗੁਜ਼ਾਰਾ ਕਰਨ ਡੇ ਆ। ਚਾਹ ਪੀ ਲਈ ਤਾਂ ਪੀ ਲਈ, ਨਾ ਪੀਤੀ ਤਾਂ ਨਾ ਪੀਤੀ ਸਹੀ, ਇੰਨੀ ਘਰ ਦੇ ਵਿੱਚ ਗਰੀਬੀ ਚੱਲਣ ਡਈ ਹੈ।
ਮਤਲਬ ਅੱਜ ਤੱਕ ਕੋਈ ਸਮਾਜ ਸੇਵੀ ਸੰਸਥਾ ਨਹੀਂ ਬੌੜੀ ਇਹਨਾਂ ਦੀ ਮਦਦ ਵਾਸਤੇ?
ਨਹੀਂ ਜੀ, ਅਜੇ ਤੱਕ ਤਾਂ ਕੋਈ ਨਹੀਂ ਪਹੁੰਚੀ ਅਤੇ ਹੁਣ ਤੁਸੀਂ ਉਪਰਾਲਾ ਕੀਤਾ ਵਾ, ਚਲੋ ਤੁਹਾਡੇ 'ਤੇ ਇਹਨਾਂ ਨੂੰ ਆਸ ਆ, ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਮਤਲਬ ਇਹਨਾਂ ਨੂੰ ਜਿਹੜੀ ਆਸ ਪ੍ਰਗਟ ਹੋਈ ਹੈ, ਉਹ ਤੁਸੀਂ ਇਹਨਾਂ ਦੀ ਚਲੋ ਆਸ ਪੂਰੀ ਕੁਝ NI ਵੀਰ ਵੀ ਉਹ ਕਰਨਗੇ, ਕੋਈ ਤੁਹਾਡੇ ਰਾਹੀਂ ਇਹਨਾਂ ਦੀ ਮਦਦ ਹੋਊਗੀ ਅਤੇ ਇਸ ਤਰ੍ਹਾਂ ਹੀ ਇੱਕ ਦੂਜੇ ਦੀ ਚਲੋ ਮਦਦ ਹੋਣ ਦੇ ਨਾਲ ਇਹਨਾਂ ਦੇ ਵੀ ਮਤਲਬ ਹਾਲਾਤ ਥੋੜ੍ਹੇ ਸੁਧਰ ਜਾਣਗੇ ਅਤੇ ਚਲੋ ਵਧੀਆ ਇਹਨਾਂ ਦੇ ਆਉਣ ਵਾਲੇ ਦਿਨ ਹੋ ਜਾਣਗੇ ਫਿਰ, ਰੱਬ ਨੇ ਚਾਹਿਆ ਤਾਂ।
ਇਹਨਾਂ ਦਾ ਕੋਈ ਮੋਬਾਈਲ ਨੰਬਰ ਹੈਗਾ ਵਾ, ਕੋਈ ਕਿਸੇ ਨੇ ਮਦਦ ਕਰਨੀ ਹੋਵੇ ਤੇ ਆਪਣਾ ਨੰਬਰ ਇਹਨਾਂ ਦਾ ਜਰਾ ਦੱਸਿਆ ਜਾਵੇ।
ਹਾਂਜੀ, ਮੋਬਾਇਲ ਨੰਬਰ ਇਹਨਾਂ ਦਾ ਆਪਾਂ ਨੋਟ ਕਰਵਾ ਦਿੰਦੇ ਹਾਂ ਜੀ। ਇਹਨਾਂ ਦਾ ਹੈਗਾ ਜੀ 7696800438।
ਦੁਬਾਰਾ ਕਰਾਂ ਰਿਪੀਟ ਕਰ ਦਿਓ।
7696800438।
ਧੰਨਵਾਦ ਜੀ। ਇਹ ਇਹਨਾਂ ਦਾ ਜੀ ਮੋਬਾਈਲ ਨੰਬਰ ਆ। ਜੇ ਕਿਸੇ ਨੇ ਵੀ ਇਹਨਾਂ ਦੀ ਮਦਦ ਕੋਈ ਕਰਨੀ ਚਾਹੁੰਦਾ ਹੋਵੇ, ਇਸ ਨੰਬਰ 'ਤੇ ਇਹਨਾਂ ਨਾਲ ਸੰਪਰਕ ਕਰ ਸਕਦਾ ਵਾ। ਔਰ ਬੜੇ ਹੀ ਇਸ ਵੇਲੇ ਮਾੜੇ ਹਾਲਾਤਾਂ ਦੇ ਵਿੱਚ ਵਿਚਾਰੇ ਲੰਘ ਰਹੇ ਆ। ਇੱਥੋਂ ਤੱਕ ਕਿ ਰੋਟੀ ਵੀ ਇਹਨਾਂ ਨੇ ਵੀਰ ਹੋਣਾ ਨੇ ਵੀ ਦੱਸਿਆ ਕਿ ਰੋਟੀ ਖਾਣ ਵਾਸਤੇ ਵਿਚਾਰਿਆਂ ਨੂੰ ਲਾਗੇ ਗੁਰਦੁਆਰਾ ਬਾਬਾ ਹੰਦਾਲ ਜੀ ਹੈਗਾ, ਉੱਥੇ ਜਾਂਦੇ ਆ ਭਾਜੀ, ਆਪਣੀ ਖਾ ਆਉਂਦੇ ਔਰ ਆਪਣੇ ਇਹਨਾਂ ਘਰਦਿਆਂ ਦੀ ਰੋਟੀ ਲੈ ਆਉਂਦੇ ਆ, ਰੋਟੀ ਤੋਂ ਵੀ ਆਤਰ ਹੋਏ ਪਏ ਆ। ਔਰ ਸਾਡੀਆਂ ਪੰਜਾਬ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਦੀ ਗੱਲ ਕਰੀਏ ਤਾਂ ਬਹੁਤ ਸੰਸਥਾਵਾਂ ਵਾ ਔਰ ਬਹੁਤ ਮਦਦ ਕਰਦੀਆਂ ਵਾ, ਇਹ ਨਹੀਂ ਵੀ ਕੋਈ ਮਦਦ ਨਹੀਂ ਕਰਦੀਆਂ। ਬੜੇ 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 ਕੇਸ ਉਹਨਾਂ ਨੇ ਜਿਹੜੇ ਹੱਲ ਕੀਤੇ ਆ। ਅਤੇ ਚਲੋ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੋ ਗੁਹਾਰ ਲਗਾਉਂਦੇ ਹਾਂ ਸਮਾਜ ਸੇਵੀ ਸੰਸਥਾਵਾਂ ਅੱਗੇ ਕਿ ਇਹਨਾਂ ਦੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹਨਾਂ ਦਾ ਜੋ ਵੀ ਇਲਾਜ ਹੋਣ ਵਾਲਾ ਇਹਨਾਂ ਦਾ ਇਲਾਜ ਕਰਵਾਇਆ ਜਾਵੇ। ਕੋਈ ਨਗਦ ਪੈਸਾ ਨਹੀਂ ਮੰਗਦੇ। ਇਹਨਾਂ ਨੇ ਇਹੋ ਕਿਹਾ ਵੀ ਬੇਸ਼ੱਕ ਹਸਪਤਾਲ ਵਾਲਿਆਂ ਨੂੰ ਹੀ ਤੁਸੀਂ ਸਿੱਧਾ ਆ ਕੇ ਮਿਲ ਲਓ ਔਰ ਉਹਨਾਂ ਕੋਲ ਇਲਾਜ ਕਰਵਾ ਦਿਓ, ਤਾਂ ਜੋ ਆਪਣੀ ਜਿਹੜੀ ਜ਼ਿੰਦਗੀ ਇਹਨਾਂ ਦੀ ਰਹਿੰਦੀ ਜ਼ਿੰਦਗੀ ਆਪਣੀ ਚੰਗੀ ਤਰ੍ਹਾਂ ਬਸਰ ਕਰ ਸਕਣ, ਆਪਣੇ ਪਰਿਵਾਰ ਵਿੱਚ ਇੱਦਾਂ ਹੀ ਹੱਸਦੇ ਖੇਡਦੇ ਰਹਿਣ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.